ਕੱਲ ਸਾਨੂੰ ਇੱਕ ਸਿਕਰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਸੀਨੀਅਰ ਪਿੰਡ ਦੇ ਵਿੱਚ ਇੱਕ ਯਾਦਵਿੰਦਰ ਸਿੰਘ ਨਾਮ ਦਾ ਕਰਤਾਰ ਹੈ ਇਹ ਖੇਤੀਬਾੜੀ ਦੇ ਬੇਸਿਕਲੀ ਕੰਮ ਕਰਦਾ ਤੇ ਇਹਨੇ ਆਪਣੇ ਫਾਦਰ ਨਾਲ ਜਿੱਦ ਲਈ ਹੋਈ ਸੀ ਕਿ ਜਿਹਦਾ ਜਿਹੜਾ ਹੈਗਾ ਇਹਨੇ ਕਤਲ ਕਰ ਦਿੱਤਾ ਸੋ ਇਸ ਸਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਮਠੰਡਾ ਉਹਨਾਂ ਵੱਲੋਂ ਟੀਮਾਂ ਬਣਾਈਆਂ ਗਈਆਂ ਸੀ ਇਹਦੇ ਦੌਰਾਨ ਜਿਹੜੀ ਪੜਤਾਲ ਦੇ ਵਿੱਚ ਇਹ ਪਤਾ ਲੱਗਿਆ ਵੀ ਜਿਹੜਾ ਯਾਦਵਿੰਦਰ ਸਿੰਘ ਹੈ ਇਹ ਮਿਤੀ 20 ਤਰੀਕ ਨੂੰ ਦੁਪਹਿਰ ਦੇ ਤਰੀਕ 3 ਵਜੇ ਆਪਣੇ ਫਾਦਰ ਦੇ ਨਾਲ ਘਰ ਦੇ ਵਿੱਚ ਜਦੋਂ ਬੱਲਾ ਸੀਗਾ ਤਾਂ ਇਹਦੇ ਨਾਲ ਇਹਦੀ ਫਾਦਰ ਦੇ ਨਾਲ ਲੜਾਈ ਹੋ ਜਾਂਦੀ ਹੈ ਇਹਨਾਂ ਦਾ ਪ੍ਰਾਪਰਟੀ ਦੀ ਪਹਿਲਾਂ ਵੀ ਡਿਸਕੂਸ਼ਨ ਚੱਲ ਰਿਹਾ ਸੀਗਾ ਤਾਂ ਉਸ ਦਿਨ ਵੀ ਆਪਣੇ ਬੰਦਾਂ ਨੂੰ ਜੁਆਇਨ ਨਹੀਂ ਮੰਨ ਕਰ ਰਿਹਾ ਸੀਗਾ ਉਸ ਮੰਨ ਦੇ ਵਿੱਚ ਜਦੋਂ ਇਹਨਾਂ ਦੀ ਆਪਸ ਵਿੱਚ ਤਿੰਨ ਕੋਈ ਬਹਿਸ ਹੋ ਜਾਂਦੀ ਹੈ ਬਹਿਸ ਤੋਂ ਬਾਅਦ ਜਿਹੜੀ ਗੱਲ ਇੰਨੀ ਵੱਧ ਗਈ ਕਿ ਇਹਨੇ ਆਪਣੇ ਪਿਤਾ ਦੀ ਜਿਹੜੀ 12 ਬੋਰਡ ਰਾਈਫਲ ਸੀਗੀ ਉਹ ਉਹਦੇ ਨਾਲ ਉਹਨੂੰ ਦੋ ਫਾਇਰ ਮਾਰ ਕੇ ਉਹਦਾ ਪਿਓ ਦਾ ਇਹਨੇ ਕਤਲ ਕਰ ਦਿੱਤਾ ਉਸ ਤੋਂ ਬਾਅਦ ਇਹਨੇ ਜਿਹੜੇ ਆਪਣੇ ਮੇਨ ਮੈਂ ਕੁਝ ਬੰਦੇ ਸੀਗੇ ਰਿਸ਼ਤੇਦਾਰ ਬੁਲਾ ਕੇ ਇਹਨੇ ਘਰ ਦੇ ਵਿੱਚ ਹੀ ਲੱਕੜਾ ਕੱਟੀਆਂ ਕਰਕੇ ਉਹਦਾ ਅੰਤਿਮ ਸੰਸਕਾਰ ਜਿਹੜਾ ਸੀਗਾ ਘਰ ਦੇ ਵਿੱਚ ਕਰਤਾ ਤੇ ਇਹਨੇ ਜਿਹੜੀ ਇਨਫੋਰਮੇਸ਼ਨ ਜਿਹੜੀ ਹੈਗੀ ਕਿਸੇ ਨੂੰ ਅਹ ਕੇ ਸ਼ੇਅਰ ਨਹੀਂ ਕੀਤੀ ਫਿਰ ਮੈਂ ਇਹਨੂੰ ਗੋਲੀਆਂ ਮਾਰੀਆਂ ਇਹਦਾ ਕਤਲ ਕੀਤਾ ਤੇ ਇਹਦੀ লাশ ਜਿਹੜੀ ਹੈਗੀ ਉਹਦਾ ਜਿਹੜਾ ਫਰਦੂਗਰ ਵੀ ਕੀਤਾ ਸੋ ਇਸ ਵਾਰ ਦੇ ਵਿੱਚ ਅਸੀਂ ਖਾਣਾ ਪਰਮਲ ਦੇ ਵਿੱਚ 75 ਨੰਬਰ ਐਫ ਆਈ ਆਰ ਅੰਡਰ ਸੈਕਸ਼ਨ 107 ਬੀ ਐਨ ਐਸ ਤੇ ਆਰਮਜ਼ ਐਕਟ ਦਾ ਤਹਿਤ ਦਰਜ ਕੀਤੀ ਹੈ ਜਿਹੜਾ ਬੰਦਾ ਹੈਗਾ ਯਾਦਵਿੰਦਰ ਸਿੰਘ ਸਨ ਆਫ ਗੁਬਿੰਦਰ ਸਿੰਘ ਉਮਰ ਕਰੀਬ 49 ਸਾਲ ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਦਰਨੇ ਪੁਸ਼ਕੀਸ਼ ਜਿਹੜਾ ਹੈ ਇਹਨੇ ਕਬੂਲ ਕੀਤਾ ਵੀ ਇਹਨੇ ਆਪਣੇ ਫਾਦਰ ਦਾ ਜਿਹੜਾ ਸੀਗਾ ਗੋਲੀ ਮਾਰ ਕੇ ਕਤਲ ਕੀਤਾ ਇਹ ਜਿਹੜੀ ਵੈਪਨ ਸੀਗਾ 12 ਬੋਰ ਦੀ ਰੈਫਲ ਹੈਗੀ ਆ ਜੋ ਇਹਨੇ ਪੁਸ਼ਕੀਸ਼ ਦੇ ਵਿੱਚ ਮੰਨਿਆ ਉਸ ਬੰਦੇ ਉਸ ਜਿਹੜੀ ਲੱਗਦੀ ਹੈ ਦੀ ਬਰਾਮਦ ਕਾਉਣੀ ਬਾਕੀ ਹੈ ਸੈਕੰਡਲੀ ਜਿਹੜੀ ਇਹਨੇ ਉਹਦੀ ਸੰਸਾਰ ਕੀਤਾ ਸੀਗਾ ਘਰ ਦੇ ਵਿੱਚ ਅੱਗ ਲਾ ਕੇ ਉਹਨੂੰ ਸਾੜ ਦਿੱਤਾ ਸੀਗਾ ਲਾਸ਼ ਨੂੰ ਉਸ ਬੰਦੇ ਸੀ ਜਿਹਦੇ ਕੋਈ ਸਰਚ ਸਾਡੀ ਫਰੈਂਸਿਕ ਟਾਈਮ ਟੀਮ ਨੂੰ ਸਰਚ ਕੀਤੀ ਗਈ ਤਾਂ ਜਿਹੜੀਆਂ ਹੱਡੀਆਂ ਹੈਗੀਆਂ ਉਹਨੂੰ ਜਿਹੜੀ ਬੋਨਸ ਹੈਗੀਆਂ ਉਹ ਸਾਨੂੰ ਮਿਲੀਆਂ ਨੇ ਜੋ ਅਸੀਂ ਫਰੈਂਸਿਕ ਅਨਾਲਿਸਿਸ ਵਾਸਤੇ ਜਿਹੜੀ ਇੱਕ ਫਰਦਰ ਸਿਟੀ ਕੋਲ ਸਤੇ ਭੇਜਵਾਂਗੇ ਸੈਕੰਡਲੀ ਜਿਹੜੀ ਉੱਤੇ ਇੱਕ ਮੰਦਾ ਸੀ ਜਿਸ ਦੇ ਉੱਪਰ ਇੱਕ ਬਲੱਡ ਦੇ ਸਾਨੂੰ ਸੈਂਪਲ ਮਿਲੇ ਨੇ ਜੋ ਮੋਸਟ ਪ੍ਰੋਬਬਲੀ ਜਿਹੜੇ ਹੈਗੇ ਨੇ ਬਰਿੰਦਰ ਸਿੰਘ ਜਿਹੜਾ ਦਾ ਪਿਤਾ ਹੈਗਾ ਉਹਦਾ ਜਿਹੜਾ ਬਲੱਡ ਦੇ ਹੈਗੇ ਨੇ ਨਿਸ਼ਾਨ ਹੈਗੇ ਨੇ ਸੋ ਸਾਰੇ ਅੰਗਲਾ ਤੋਂ ਅਸੀਂ ਜਿਹੜੀ ਤਫਤੀਸ਼ ਕਰ ਰਹੇ ਆ ਮੇਨ ਬੇਸਿਕਲੀ ਚੀਜ਼ ਇਹ ਹੈਗੀ ਉਹ ਯਾਦਵਿੰਦਰ ਸਿੰਘ ਨੇ ਆਪਣੇ ਅਪਯੋ ਦੇ ਨਾਲ ਵੀ ਬ੍ਰੇਕ ਨੂੰ ਲੜਾਈ ਦੇ ਦੌਰਾਨ ਬੁਰੀ ਮਾਰ ਨਾਲ ਮਾਰ ਦਿੱਤਾ ਤੇ ਮਾਰਨ ਤੋਂ ਬਾਅਦ ਘਰ ਦੇ ਵਿੱਚ ਹੀ ਲੱਕੜਾ ਇਕੱਠਾ ਕਰਕੇ ਉਹਨੂੰ ਉੱਥੇ ਲਾਸ਼ ਨੂੰ ਉਸਾਰ ਦਿੰਦਾ ਸੀ ਜਿਹਦਾ ਰਸਦਾ ਰਸਦੀ ਹੈਗੀ ਦੀ ਕੀ ਇਹਨੇ ਇਹ ਪਾਰ ਦੇ ਵਿੱਚ ਜਿਹੜੀ ਤਫ਼ਤੀਸ਼ ਦੇ ਵਿੱਚ ਨਿਕਲ ਕੇ ਇਹ ਗੱਲ ਸਾਹਮਣੇ ਆਈ ਵੀ ਮੇਰੇ ਪਿਤਾ ਤੋਂ ਜਿਹੜਾ ਜਮੀਨ ਮੰਗਦਾ ਸੀਗਾ ਆ ਉਹਦਾ ਜਿਹੜਾ ਫਾਦਰ ਸੀਗਾ ਉਹਨੇ ਜ਼ਮੀਨ ਦੇੰਦੋਂ ਸਿਮਾਣਾ ਕਰ ਦਿੱਤਾ ਸੀਗਾ ਕਿ ਕੁਝ ਕੁਸ਼ ਜ਼ਮੀਨਾਂ ਨੇ ਵੰਡ ਕੇ ਦੇ ਦਿੱਤੀ ਸੀਗੀ ਤੇ ਅੱਗੇ ਇਹ ਹੋਰ ਉਹਦੇ ਕੋਲ ਜ਼ਮੀਨ ਨਹੀਂ ਮੰਗ ਕਰ ਰਹਾ ਸੀ ਪੈਸੇ ਨਹੀਂ ਮੰਗ ਕਰ ਰਹਾ ਸੀਗਾ ਸੋ ਪਹਿਲਾਂ ਵੀ ਇਹਨਾਂ ਦੇ ਕਈ ਵਾਰ ਟਕਰਾਅ ਹੋਏ ਸੀਗੇ ਤੇ ਵੀ ਇਹਨਾਂ ਨੂੰ ਟਕਰਾਅ ਇੰਨੀ ਵੱਧ ਗਈ ਵੀ ਇਹਨੇ ਜਿਹੜੀ ਹੈਗੀ ਆ ਬੰਦੂਕ ਦੇ ਨਾਲ ਉਹਤੀ ਗਨ ਦੇ ਨਾਲ ਹੀ ਇਹਨੂੰ ਮਾਰ ਕੇ ਕੋਈ ਮਾਰਚ ਮਾਰ ਦਿੱਤਾ ਜਿਹਦੇ ਵਿੱਚ ਇੱਕ ਵੈਪਨ ਹੈ ਜਿਹੜਾ ਫਾਇਰਸ ਦੇ ਵਿੱਚ ਯੂਜ਼ ਹੋਇਆ ਬਰਿੰਦਰ ਸਿੰਘ ਦਾ ਜੋ ਮ੍ਰਿਤਕ ਦਾ ਇਹ ਮਾਰਾ ਮ ਤਨਾਲੀ ਕਰਨਾ ਜਿਹੜੀ ਇਹਦੇ ਇਹ ਲਾਇਸੈਂਸੀ ਆਪਣੇ ਪਿਓ ਦੇ ਨਾਮ ਦੇ ਉੱਪਰ ਹੀ ਇਹਦਾ ਰਜਿਸਟਰ ਹੈ। ਜੇ ਜਿੱਦਾਂ ਮੈਂ ਦੱਸਿਆ ਕਿ ਜਦੋਂ 23 ਨੂੰ ਜਦੋਂ ਵੀ ਲੜਾਈ ਹੁੰਦੀ ਪਿਓ ਕੇ ਨਾਲ ਜਦੋਂ ਤਕਲ ਕਰ ਦਿੱਤਾ ਇਹਨੇ ਤਾਂ ਇਹਨੇ ਉਸੇ ਦਿਨ ਹੀ ਜਿਹੜਾ ਹੈਗਾ ਲੱਕੜਾਂ ਇਕੱਠੀਆਂ ਕਰਕੇ ਘਰ ਦੇ ਵਿੱਚ ਹੀ ਲਾਸ਼ ਨੂੰ ਜਿਹੜਾ ਸੀਗਾ ਸਾੜ ਦਿੱਤਾ ਸੀਗਾ। ਆਦਰਵਾਇਜ਼ ਜੇਕਰ ਮਤਲਬ ਐਸ ਤਰ੍ਹਾਂ ਆਪਣੇ ਟਰੈਡੀਸ਼ਨ ਦੇ ਵਿੱਚ ਦਰਵਾਜ਼ੇ ਮੁਤਾਬਕ ਜਿਹੜਾ ਸੀਗਾ ਸੰਸਕਾਰ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਜਾਂਦਾ ਪਰੰਤੂ ਇਹਨੇ ਪਤਾ ਸੀਗਾ ਵੀ ਇਹਨੇ ਇੱਕ ਕ੍ਰਾਈਮ ਕੀਤਾ ਹੈ। ਤੇ ਇਹਨੇ ਘਰ ਦੇ ਵਿੱਚ ਲੱਕੜਾ ਕੱਟੇ ਕਰਕੇ ਲਾਸ਼ ਜਿਹੜੀ ਸਾਹਤ ਦਾ ਨਹੀਂ ਉਸ ਟਾਈਮ ਜਿਹੜੇ ਸੀਗੇ ਇਹਨੇ ਦੋ ਤਿੰਨ ਕੁ ਬੰਦੇ ਪਿੰਡ ਦੇ ਆਏ ਸੀਗੇ ਜਿੱਤੋਂ ਹੀ ਹੌਲੀ ਹੌਲੀ ਜਿਹੜੀ ਇਹ ਗੱਲ ਹੌਲੀ ਹੌਲੀ ਬਾਹਰ ਨਿਕਲਦੀ ਨਿਕਲੀ ਪੁਲਿਸ ਸਾਥ ਸੂ ਪਹੁੰਚੀ ਜਿਹੜੇ ਨੇ ਨਾ ਗੈਮਨ ਪਰੇ ਦਾ ਖਤਰਾ ਕੀਤਾ ਤੇ ਇੱਕ ਭੈਣ ਤੇ ਇੱਕ ਭਰਾ ਅਗੇ ਭੈਣ ਦੀ ਜਿਹੜੀ ਜੀ ਇਥੇ ਮਰਹੰਡਾ ਦੇ ਵਿੱਚ ਮੈਰਿਡ ਹੈ ਤੇ ਜਿਹੜਾ ਉਹ ਭਰਾ ਹੈਗਾ ਉਹ ਬਾਹਰ ਫੌਰਾ ਦੇ ਵਿੱਚ ਸਖੰਦਾ ਤੇ ਇਹ ਪਿੰਡ ਦੇ ਵਿੱਚ ਇਹ ਚ ਰੋਕੋ ਉਹ ਜਦੋਂ ਇਹਨੂੰ ਪਤਾ ਲੱਗ ਗਿਆ ਵੀ ਇਹਨੇ ਕ੍ਰਾਈਮ ਕੀਤਾ ਤਾਂ ਬੇਸਿਕਲੀ ਇਹਨੇ ਉਹਨੂੰ ਸ਼ਿਫਾਉਣ ਵਾਸਤੇ ਘਰ ਦੇ ਵਿੱਚ ਇਹਨੂੰ ਹੱਥ ਲਗਾਈ ਪਰੰਤੂ ਕੁਛ ਬੰਦੇ ਜਿਹੜੇ ਪਿੰਡ ਦੇ ਵਿੱਚ ਸੀਗੇ ਜਿਨ੍ਹਾਂ ਨੂੰ ਉਸ ਤੋਂ ਸ਼ੱਕ ਹੋ ਰਿਹਾ ਵੀ ਇਹ ਜਿਹੜੀ ਚੀਜ਼ ਹੈਗੀ ਹੈ ਕੁਝ ਚੀਜ਼ ਹਟ ਕੇ ਹੋਈ ਹੈ ਕਿਉਂਕਿ ਜਨਰਲੀ ਬੇਸਿਕਲੀ ਜਦੋਂ ਵੀ ਕਿਸੇ ਬੰਦੇ ਦਾ ਮੌਤ ਹੋਈਏ ਤਾਂ ਆਪਾਂ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਸੰਸਕਾਰ ਕਰਦੇ ਆ ਪਰੰਤੂ ਜਦੋਂ ਪਿੰਡ ਵਿੱਚ ਇਹ ਗੱਲ ਫੈਲ ਗਈ ਵੀ ਇਹਨੇ ਕਰਦੇ ਵਿੱਚ ਜਿਹੜਾ ਉਹਦਾ ਅਕਲ ਲਗਾ ਕੇ ਅਨਸਾਰ ਦਿੱਤਾ ਤਾਂ ਉਸ ਤੋਂ ਗੱਲ ਨਿਕਲੀ ਨਿਕਲੀ ਜਿਹੜਾ ਹਰਮਨ ਪ੍ਰਕਾਸ਼ ਨੇ ਜਿਹੜੀ ਹੈ ਐਸਐਚਓ ਫਰਮਾ ਦੇ ਇਤਿਆਹ ਦੇ ਵਿੱਚ ਜਾਂਦਾ ਜਿੱਦੋਂ ਸਾਡੀ ਟੀਮ ਨੇ ਜਿਹੜਾ ਹੈਗਾ ਅੱਗੇ ਉਹ ਤਾਂ ਪੀਸ ਕੀਤੀ ਰਹੀ ਗਾ ਨਿਕਲ ਕੇ ਸਾਹਮਣੇ ਆਇਆ ਸਰ ਜਿਹੜਾ ਮਰਨ ਵਾਲਾ ਸੀਗਾ ਇਹਦੀ ਉਮਰ ਤਕਰੀਬਨ 70 ਸਾਲ ਦੀ ਪੀ ਸੀ ਇਹ ਸਾਡੇ ਕੋਲ ਸੀ ਸਿਕਰਟ ਇਨਫੋਰਮੇਸ਼ਨ ਦੇ ਜਿਹੜੀ ਦਿੱਤਾ ਪਰ ਇਸ ਦੀ ਮਦਰ ਵੀ ਹੈਗੀ ਹੈ ਜਿਹਦੇ ਬ੍ਰਦਰ ਤੇ ਜਿਹੜਾ ਸਿਸਟਰ ਜਿਹੜਾ ਹੈਗਾ ਨਾ ਪਹਿਲੇ ਦੱਸੇ ਬ੍ਰਦਰਜ਼ ਆ ਫੋਰਮ ਦੇ ਸੈਟਲ ਟਾਈਮ ਤੇ ਇਹ ਸਿਸਟਰ ਉਹ ਇੱਕ ਮੈਰਿਡ ਹੈਗੀ ਆ ਇਹ ਪਰਿਵਾਰ ਤਾਂ ਇਕੱਠਾ ਹੀ ਰਹਿੰਦਾ ਈ ਬੀ ਬੇਸਿਕਲੀ ਮੈਰਿਡ ਹੈਗਾ ਦੇਖੋ ਭਾਈ ਸਾਰੇ ਜਿੱਦਾਂ ਸੀ ਫਰਦਰ ਕਿਉਂਕਿ ਬੇਸਿਕਲੀ ਪ੍ਰੀਲੀਮੀਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹਨੇ ਕੰਫੈਸ ਕੀਤਾ ਕਿ ਮੈਂ ਇਕੱਲੇ ਨੇ ਜਿਹੜਾ ਹੈਗਾ ਗੋਲੀ ਮਾਰ ਕੇ ਉਹਨੂੰ ਮਾਰਿਆ ਬਟ ਫਿਰ ਵੀ ਸਾਡੀ ਜਿਹੜੀ ਇਹ ਕਿ ਫਰੈਂਸਿਕ ਜਿਹੜੀ ਕੰਮ ਕਰ ਰਹਾ ਹੈ ਜਿਤਨਾ ਦੱਸਿਆ ਸਾਡੀ ਫਰੈਂਸਿਕ ਦੀ ਟੀਮ ਸੂ ਵਿਡੈਂਸ ਕਲੈਕਟ ਕਰ ਰਹੀ ਹੈ ਨੇ ਜੇ ਇਹ ਨਹੀਂ ਕੇਸ ਕਿ ਜਿਹੜੇ ਹੋਰ ਵੀ ਸ਼ਮੂਲੀਏ ਨੇ ਸਾਹਮਣੇ ਆਉਗੇ ਤਾਂ ਉਹ ਆਪਣੀ ਪ੍ਰੂਫ ਨੂੰ ਤਰੋ ਕਰਵਾਈ ਕਰਾ। ਅਸਲ ਕਿ ਜਿਹੜਾ ਕ੍ਰਾਈਮ ਆਇਆ ਉਹਦੇ ਵਿੱਚ ਇੰਟੈਂਸ਼ਨ ਜਿਹੜੀ ਹੈ ਮੇਲ ਬੇਸਿਕ ਰੋਲ ਹੁੰਦਾ ਵੀ ਕਿਸੇ ਦੀ ਨੀਤ ਕਿਦਾਂ ਦੀ ਸੀਗੀ। ਜੇਕਰ ਕਿਸੇ ਦੀ ਇੰਟੈਂਸ਼ਨ ਹੀ ਇਹਦੇ ਵਿੱਚ ਸ਼ਮੂਲੀਅਤ ਪਾਈਗੀ ਤਾਂ ਡੈਫੀਨਿਟਲੀ ਐਸ ਪਰ ਲਾਅ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਸਰ ਜੇ ਜਿੱਦਿ ਕੋਈ ਨੇ ਪੁੱਛ ਕੇ ਇਸ ਤਰ੍ਹਾਂ ਜੇ ਦੱਸਿਆ ਜਿਤਨਾ ਨੇ ਗੋਲੀ ਮਾਰ ਦਿੱਤੀ ਸੀਗੀ ਤੇ ਇਹਨੇ ਕੱਲੇ ਨੇ ਦੇਖੋ ਜਿਵੇਂ ਆਪਾਂ ਚਿਕਾ ਬਣਾਉਨੇ ਆ ਉਸ ਤਰ੍ਹਾਂ ਬਣਾ ਕੇ ਤੇਲ ਪਾ ਕੇ ਰੱਖ ਲਿਆ ਜਦੋਂ ਆਏ ਤਨੂੰ ਦੱਸਿਆ ਵੀ ਜਿਹੜਾ ਹੈਗਾ ਮੇਰਾ ਪਿਓ ਜਿਹੜਾ ਹੈਗਾ ਮਰ ਗਿਆ ਤੇ ਮੈਂ ਦਾ ਸੰਸਕਾਰ ਕਰ ਰਿਹਾ ਤਾਂ ਬੇਸਿਕਲੀ ਇਹਨੇ ਉਹਨੂੰ ਤੋ ਓਕੇ ਸਾੜ ਕੇ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਪਰੰਤੂ ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਵੀ ਟ੍ਰੈਡੀਸ਼ਨਲ ਵਿੱਚ ਆਪਾਂ ਹਮ ਸ਼ਮਸ਼ਾਨ ਘਾਟ ਦੇ ਵਿੱਚ ਲਾਸ਼ ਦਾ ਆਪਾਂ ਸੰਸਕਾਰ ਕਰਦੇ ਆ ਉਤੋਂ ਹੀ ਕੁਝ ਲੋਕਾਂ ਨੂੰ ਸ਼ੱਕ ਹੋ ਗਿਆ ਤੇ ਸ਼ੱਕ ਦੇ ਆਧਾਰ ਤੇ ਕੁਝ ਨੇ ਜਿਹੜੀ ਇਨਫੋਰਮੇਸ਼ਨ ਜਿਹੜਾ ਸਾਡਾ ਬੰਦਾ ਸੀਗਾ ਉਹਨੇ ਸਾਨੂੰ ਇਨਫੋਰਮੇਸ਼ਨ ਪਾਸ ਆਨ ਕੀਤੀ ਵੀ ਆਹ ਚੀਜ਼ ਕੋਈ ਸਹੀ ਨਹੀਂ ਹੈਗੀ ਕਿਸੇ ਜਿਹੜ ਕੇ ਹੋਈ ਹੈ ਜਿਹਨੇ ਸਾਨੂੰ ਕਿਸੇ ਕਿਸੇ ਕ੍ਰਾਈਮ ਦੀ ਜਿਹੜੀ ਹੈਗੀ ਗੂ ਆ ਰਹੀ ਹੈ ਸੋ ਬੇਸਿਕਲੀ ਅਸੀਂ ਉਸ ਸੀਜ ਨੂੰ ਜਦੋਂ ਵੈਰੀਫਾਈ ਕੀਤਾ ਤਾਂ ਜਿਹੜੀ ਹੈਗੀ ਕ੍ਰਾਈਮ ਜਿਹੜਾ ਹੈਗਾ ਡਿਸਕਲੋਜ਼ ਹੋਇਆ ਇਹ ਟਾਈਮ ਵੀ ਕਰਤਾ ਸੀਗਾ ਨਹੀਂ ਉਹ ਤਾਂ ਜਿਹੜੀ ਹੈਗੀ ਫਿਨਲ ਦਾ ਨਿਸ਼ਚੈ ਨਹੀਂ ਗੱਲ ਸਾਹਮਣੇ ਨਹੀਂ ਫਿਰ ਵੀ ਡੋਕਟਰ ਟੈਸਟ ਤੱਕ ਕਰਾ ਕੇ ਥੀਏ ਟਰਾਵਾ